ਹਾਲੇ ਕਰੋੜਾਂ ਦੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਡੀਆਈਜੀ ਭੁੱਲਰ ਵਾਲਾ ਮਾਮਲਾ ਠੰਡਾ ਨਹੀਂ ਹੋਇਆ ਕਿ ਇੱਕ ਹੋਰ ਪਤੰਦਰ ਦੀ ਵਾਇਰਲ ਹੋਈ ਵੀਡੀਓ ਤੋਂ ਜਾਪਦਾ ਹੈ ਕਿ ਤਾਏ ਦੀ ਧੀ ਚੱਲੀ ਮੈਂ ਕਿਉਂ ਰਵਾਂ ਇਕੱਲੀ ਵਾਂਗ ਤੰਦ ਹੀ ਨਹੀਂ, ਪੂਰਾ ਤਾਣਾ ਬਾਣਾ ਹੀ ਉਲਝਿਆ ਪਿਆ। ਇਹ ਵੀਡੀਓ ਕਿੱਥੇ ਦੀ ਹੈ? ਹਾਲਾਂਕਿ ਇਸ ਬਾਬਤ ਕੋਈ ਪੁਸ਼ਟੀ ਤਾਂ ਨਹੀਂ ਹੋਈ, ਪਰ ਵਾਇਰਲ ਵੀਡੀਓ ਤਰਨਤਾਰਨ ਦੀ ਦੱਸੀ ਜਾ ਰਹੀ ਹੈ, ਜਿੱਥੇ ਜਮਨੀ ਚੋਣਾਂ ਦਾ ਬਾਜ਼ਾਰ ਤਾਂ ਇੱਕ ਪਾਸੇ ਗਰਮ ਹੈ। ਵੀਡੀਓ 'ਚ ਸਾਫ਼ ਸੁਣਾਈ ਦੇ ਰਿਹਾ ਹੈ ਕਿ ਪੈਕਟਾਂ ਨੂੰ ਇੱਧਰ ਉੱਧਰ ਕਰਨ ਦੇ ਬਦਲੇ ਲੱਖਾਂ ਰੁਪਏ ਦੀ ਰਿਸ਼ਵਤ ਲਈ ਜਾ ਰਹੀ ਹੈ, ਜਿਸ ਦੇ ਵਿੱਚੋਂ ਪੰਜ ਲੱਖ ਦੇ ਪਹਿਲਾਂ ਹੋਏ ਭੁਗਤਾਨ ਤੇ ਨਵੇਂ ਹੋਣ ਵਾਲੇ ਦੋ ਲੱਖ ਦੇ ਭੁਗਤਾਨ ਦੀ ਚਰਚਾ ਚੱਲ ਰਹੀ ਹੈ ਤੇ ਜਿਸ ਵਿਚੋਲੇ ਦੇ ਵੱਲੋਂ ਦੋ ਲੱਖ ਦਾ ਭੁਗਤਾਨ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ, ਉਸ ਦੇ ਕਹਿਣ ਮੁਤਾਬਕ ਕੋਈ ਸਰਪੰਚ ਸਾਹਿਬ ਦੇ ਕਹਿਣ ਤੇ ਇਹ ਦਿੱਤੇ ਜਾਣੇ ਨੇ। ਵੀਡੀਓ ਦੇ ਵਿੱਚ ਹੋਰ ਵੀ ਬਹੁਤ ਗੱਲਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜੇਕਰ ਉਹਨਾਂ ਗੱਲਾਂ ਦੀ ਡੂੰਘਾਈ ਦੇ ਨਾਲ ਪੜਤਾਲ ਹੋਵੇ ਤਾਂ ਬਦਲਾ ਓਹਲੇ ਲੁਕੇ ਹੋਏ ਚੰਨ ਬਾਹਰ ਆਉਣਗੇ। ਹੁਣ ਵੇਖਣਾ ਹੋਏਗਾ ਕਿ ਇਮਾਨਦਾਰ ਸਰਕਾਰ ਦੇ ਵੱਲੋਂ ਇਸ ਵਾਇਰਲ ਵੀਡੀਓ ਤੇ ਕੀ ਪੱਖ ਰੱਖਿਆ ਜਾਂਦਾ ਹੈ।
ਮੈਂ ਕਿਹਾ ਭਰਾ ਤਾਂ ਮੇਰਾ, ਕੀ ਖਾਣਾ ਪੀਣਾ?
ਭਰਾ ਤੁਸੀਂ ਦੱਸੋਗੇ ਸੇਵਾ।
ਜਾ ਮੁੰਡਿਆ ਫੜ ਕੀ ਕੀ- ਕੀ- ਹਾਂ।
ਨਹੀਂ ਨਹੀਂ, ਮੈਂ ਖਵਾਉਣਾ ਭਾਜੀ, ਲੋੜ ਨਹੀਂ ਹੈ, ਮੈਂ ਨਾ ਰੇਟ ਕਰਨਾ ਹੈ।
ਨਹੀਂ ਨਹੀਂ, ਕੋਈ ਕਿੱਥੇ ਕਰ ਦੇਣ ਲੱਗਾ?
ਕਰ ਲੱਗੇ ਉਹ ਨਾ ਫੋਨ ਆਉਣ ਡਿਆ ਤੇ ਥਾਣੇਦਾਰ ਨਾਲ ਦੇ ਫੋਨ ਕਰਨ ਚੱਲ ਨਾਲੇ ਬੰਦਾ ਕਰ ਦਿਓ ਕੰਮ ਉਹ ਵੀ ਜਿਹੜਾ ਬੰਦਾ ਉੱਥੇ ਮਾਰਨਾ ਰੇਟ ਅਸੀਂ।
ਨਾ ਕਰਿਆ ਕਰੋ ਇਦਾਂ, ਕਿਉਂ ਬੰਦੇ ਮਾਰਨੇ ਜੇ? ਉਹ ਆ ਗਏ, ਉਹ ਤੁਹਾਨੂੰ ਦੱਸੇ, ਤੁਹਾਨੂੰ ਮੈਂ ਦੱਸਿਆ ਸੀ। ਉਹ ਤੁਹਾਨੂੰ ਬੰਦਾ ਮੈਂ ਸ਼ਾਮੀ ਦੇਣਾ ਐਡਰੈਸ ਆ ਸਾਰੇ।
ਆਹ ਦੋ ਉਹ ਫਿਰ ਵਿੱਚ ਆ ਜਿਓ ਤੁਸੀਂ।
ਉਹ ਕੋਈ ਨਹੀਂ,
ਚਲੋ ਭਾਜੀ ਤੋਰੋ ਸਾਨੂੰ ਫਿਰ ਅਸੀਂ ਨਾ ਛੇਤੀ ਹੀ।
ਮੈਂ ਤੁਹਾਨੂੰ ਦੇ ਦੇਣਾ, ਮੈਂ ਘਰੇ ਰੱਖੇ ਆ, ਮੈਂ ਇੱਥੇ ਨਹੀਂ ਰੱਖੇ। ਮੈਂ ਇੰਨੇ ਪੈਸੇ ਥੋੜਾ ਜਿਹਾ ਕੁੜਤੇ ਪਜਾਮੇ ਪਾਉਣੇ ਆ।
ਅੱਛਾ ਚਲੀਏ ਫਿਰ ਦੋ ਮਿੰਟ।
ਮੈਨੂੰ ਕ੍ਰਾਸ ਕਰਾ ਲੈਣ ਦਿਓ ਤੁਸੀਂ, ਤਿੰਨ ਵਜੇ ਮੈਨੂੰ ਫੋਨ ਕਰ ਦਿਓ।
ਨਹੀਂ ਫਿਰ ਨਹੀਂ ਜੇ ਭਾਜੀ ਆਉਣਾ।
ਭਾਜੀ ਕੀ ਗੱਲ ਆ, ਮੁੰਡੇ ਨੂੰ ਭੇਜ ਦੇ ਇਕੱਲੇ ਨੂੰ ਮੇਰੀ ਕੋਠੀ।
ਦੱਸਾਂ ਨਹੀਂ ਦੱਸਾਂ ਗੱਲ
ਮੇਰੀ ਸੁਣ ਲਾ ਨਾ, ਰਾਤ ਦਾ ਲੱਖ ਪਿਆ, ਲੱਖ ਮੈਂ ਕਢਾ ਕੇ ਰੱਖਿਆ ਆ, ਤੈਨੂੰ ਮਿਲ ਜੂ ਦੋ ਲੱਖ ਰੁਪਈਆ।
ਨਹੀਂ ਦੱਸਾਂ ਭਾਜੀ, ਕੁਲਬੀਰ ਸਾਹਿਬ ਦੱਸਾਂ ਬੇਨਤੀ ਬੇਨਤੀ ਸੁਣੋ ਬੇਨਤੀ
ਮੰਨ ਅਹ ਮੈਨੂੰ ਅੱਧਾ ਘੰਟਾ ਨਹੀਂ ਦੇ ਸਕਦਾ। ਆਈ ਨਾਲੇ ਮੈਂ ਸਿੱਧਾ ਬੱਸੇ ਇੱਥੇ ਉਤਰਿਆ, ਮੇਰਾ ਕ੍ਰੋਸ ਹੈ ਜ਼ਰੂਰੀ, ਮੈਨੂੰ ਕ੍ਰੋਸ ਕਰ ਲੈਂਦੇ।
ਤੁਸੀਂ ਪਕਾਓ ਗੱਡੀ ਵਿੱਚ
ਕ੍ਰੋਸ ਹੋ ਗਿਆ, ਦਸ ਮਿੰਟਾਂ 'ਚ ਕ੍ਰੋਸ ਹੋ ਜਾਣਾ ਮੇਰਾ ਤੇ ਮੈਂ ਉਸੇ ਵੇਲੇ ਵਿਹਲਾ ਹੀ ਆ।
ਨਹੀਂ ਫਿਰ ਆਉਣਾ ਨਹੀਂ ਨਾ ਤੂੰ।
ਮੈਂ ਇੱਥੇ ਕਚਹਿਰੀ ਆ, ਮੈਂ ਕਿੱਥੇ ਜਾਣਾ ਆ? ਘਰੇ ਆ ਜਾਓ, ਨਾਲੇ ਚਾਹ ਪਾਣੀ ਪੀਵਾਂਗੇ।
ਚੱਲੀਏ ਦੋ ਮਿੰਟ ਫਿਰ।
ਆਹੋ ਤੇ ਆ ਜਾਓ, ਕ੍ਰੋਸ ਹੀ ਆ ਮੇਰਾ, ਗ- ਉਹ ਕਰੋਨਾ ਵਕੀਲ ਨੇ ਜ਼ਰੂਰੀ ਆ,
ਚੱਲੀਏ ਯਾਰ ਫਿਰ ਚੱਲ ਕਰਾ ਦਈਏ ਦੋ ਮਿੰਟ। ਹਾਂ ਭਾਈ
ਹੋਰ ਗੱਲ ਕੋਈ ਨਹੀਂ ਆ। ਕ੍ਰੋਸ ਹੋਣਾ ਆ ਉਹ ਵਕੀਲ ਦੀ, ਕੋਈ ਗੱਲ ਨਹੀਂ।
ਉਹ ਅੱਗੇ ਤੋਂ ਮੈਂ ਕਹਿ ਦੇਣਾ ਨੂੰ ਕਿ ਲੇਟ ਆ ਥੋੜ੍ਹਾ ਜਿਹਾ, ਉਹ ਦੱਸ ਦੇਣਾ ਮੈਂ
ਹਾਂ, ਕ੍ਰੋਸ ਹੈ ਉਹਦਾ, ਹੋਰ ਗੱਲ ਕੋਈ ਨਹੀਂ।
ਮੈਂ ਦੱਸਦਾ ਨਾ ਭਾਜੀ ਲਾਭ ਦਾ ਫੋਨ ਆਉਣ ਡਿਆ ਸੀ।
ਆਹੋ, ਮੇਰੇ ਨਾਲ ਤੇ ਉਹਦੀ ਗੱਲ ਹੁੰਦੀ ਰਹਿੰਦੀ ਆ।
ਉਹ ਆਂਦਾ ਆ ਗਿਆ, ਮੈਂ ਕਿਹਾ ਆ ਗਿਆ ਕੋਈ ਨੀ।
ਹਾਂ,
ਅਸੀਂ ਭਾ ਭਾਜੀ ਦਾ ਕੁਲਬੀਰ ਭਾਜੀ ਤੁਹਾਡੇ ਨਾਲ ਵਰਤਣਾ ਫੇਰ ਭਾਜੀ।
ਨਹੀਂ ਕੋਈ ਗੱਲ ਹੀ ਨਹੀਂ। ਮੈਂ
ਉਹ ਆਂਦਾ ਕੋਈ ਗੱਲ ਨਹੀਂ ਲੱਭ
ਨਹੀਂ, ਜਦੋਂ ਆਪਾਂ ਗੱਲ ਹੀ ਜਿਹੜੀ ਕਰ ਲਈ ਆ ਇੱਕ ਵਾਰੀ, ਲੱਖ ਹੁਣ ਮੈਨੂੰ ਕੋਲੋਂ ਪਾਉਣਾ ਪੈਣਾ, ਪੰਜ ਲੱਖ ਅੱਗੇ ਉਹ ਭਰ ਕੇ ਬੈਠਾ।
ਚਲੋ ਕੋਈ ਉਹ ਭਰਿਆ ਪੰਜ ਪਹਿਲੋਂ ਤੇ।
ਆਹੋ, ਉਹੀ ਹੈ ਨਾ, ਤਾਂ ਕਰਕੇ ਸਿਆਪੇ ਨੂੰ ਫੜੇ ਆ। ਹੁਣ ਅਸੀਂ ਵੀ ਉਧਾਰ ਕਿੰਨਾ ਕੁ ਅਗਲੇ ਨੂੰ ਦੇਈ ਜਾਈਏ ਨਾ, ਪੈਸੇ ਤੇ ਸਾਡੇ ਕੋਲੋਂ ਹੀ ਲੈਂਦੇ ਆ।
ਨਹੀਂ ਨਹੀਂ ਤੁਹਾਡੀ ਭਾਜੀ ਆਪਣੇ ਹਾਂਜੀ ਸਰਪੰਚ ਸਾਹਿਬ ਹੈਲੋ ਹੈਲੋ, ਹਾਂ ਹਾਂਜੀ, ਆ ਗਏ ਸੀ ਭਾਜੀ। ਮੈਂ ਕਿਹਾ ਫੋਨ ਕਰ ਲਓ, ਠੀਕ ਹੈ। ਤੇ ਮੈਂ ਕਿਹਾ ਭਰਾ ਲਾਭ ਸੋ ਸਾਡਾ ਭਰਾ ਆ, ਕਰ ਲਓ ਕਰ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਸਰਪੰਚ ਜੀ, ਆ ਪਹੁੰਚ ਗਏ ਆ। ਮੈਂ ਮੈਂ ਇਹਨਾਂ ਨੂੰ ਕਿਹਾ ਮੇਰਾ ਕ੍ਰੋਸ ਹੈ, ਮੈਨੂੰ ਕ੍ਰੋਸ ਕਰਾ ਲੈਂਦੋ ਤੇ ਮੈਂ ਮੈਂ ਤੁਹਾਨੂੰ ਦੇ ਦੇਣਾ। ਹਾਂ ਹਾਂ,
ਹਾਂਜੀ ਸਰਪੰਚ ਜੀ, ਕੋਈ ਨਹੀਂ ਕੋਈ ਨਹੀਂ, ਨਾਲ ਹੀ ਆ ਭਾਜੀ। ਠੀਕ, ਇਹ ਬੰਦਾ ਨਹੀਂ ਕਿ ਭਾਜੀ ਆਪਣੇ ਭਾਜੀ ਕੁਲਬੀਰ ਜੀ ਚੰਗਾ ਹੈ ਮਲਕ।
ਚਲੋ ਮੈਨੂੰ ਆਪਾਂ ਤੇ ਸਰਪੰਚ ਦੇ ਮੂੰਹ ਨੂੰ ਆ, ਕਿਉਂ ਜੀ?
ਨਹੀਂ ਨਹੀਂ, ਦੱਸਾਂ ਗੱਲ ਕੀ ਹੈ, ਤੁਸੀਂ ਆਪਣੇ ਭਰਾ ਜੇ, ਅਸੀਂ ਵੀਹ ਪੱਚੀ ਪੈਕਟ ਇਹਦੇ ਕੋਲ ਫੜਨੇ ਸੀ।
ਹਾਂ ਠੀਕ।
ਮਹਾਰਾਜ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜਿੰਨਾ ਸਮਾਨ ਮੋਟਾ ਦੇਣ ਡਿਆ।
ਚਲੋ ਆਪਾਂ ਨੂੰ ਤੇ ਇਹਦੇ ਬਾਰੇ ਨਹੀਂ ਪਤਾ ਨਾ, ਕਿਉਂ ਜੀ?
ਨਹੀਂ ਨਹੀਂ, ਅਸੀਂ ਦੱਸ ਦੇਣਾ ਤੁਹਾਨੂੰ, ਤਿੰਨ ਪੈਕਟ ਪਹਿਲਾਂ ਵੇਖੀਏ ਤੇ ਦੋਵਾਂ ਦਾ ਸਾਡਾ ਉਦੋਂ ਸੌਦਾ ਆ ਪੱਚੀ ਲੱਖ ਦਾ।
ਠੀਕ।
ਉਹ ਲਾਭ ਸੋ ਵੀ ਕਹੀ ਜਾਂਦਾ ਵੀ ਆਪਣਾ ਬੰਦਾ ਖਾਸ ਹੈ।
ਆਹੋ, ਨਹੀਂ ਇਹ ਤਾਂ ਹੀ
ਉਹਦਾ ਕਰ ਪਿਓ ਉਹਨਾਂ ਮੇਰੇ ਕੋਲ ਹੁੰਦਾ ਸੀ ਆਣ ਕੇ ਉਹਦਾ
ਆਹੋ ਹੋਈ ਹੈ।
ਆ ਹੋ ਕੇ ਵਿਹਲੇ, ਫਿਰ ਬਦਲੀ ਗੱਲ ਕਰਾ ਲਈਏ
ਨਹੀਂ, ਮੈਂ ਬਦਲੀ ਕਰਵਾ ਦੇਣਾ ਤੁਹਾਡੀ, ਮੈਂ ਤੇ ਤਿਆਰ ਹੀ ਆਂ ਤੇ ਮੈਂ ਤੇ ਕੁੜੀਆ ਕੋਈ ਨਾ ਕੋਈ ਤੁਰਿਆ ਹੀ ਨਹੀਂ ਨਾ ਮੇਰੇ ਕੋਲ।
ਤੇ ਯਾਰ ਤੁਹਾਨੂੰ ਨਾਲ ਚੱਲਣਾ। ਦੱਸ ਦਿਓ ਸੇਵਾ ਮੈਨੂੰ ਭਾਜੀ।
ਕੋਈ ਗੱਲ ਨਹੀਂ ਸੇਵਾ ਦੀ,
ਨਹੀਂ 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 ਨਹੀਂ, ਤੁਸੀਂ ਦੱਸ ਦਿਓ, ਆਪਾਂ ਨਹੀਂ ਉਹ ਜਿਹੇ ਬੰਦੇ, ਸਿੱਧੀ ਜਿਹੜੀ ਗੱਲ ਜੀ।
ਕੋਈ ਗੱਲ ਆਪਾਂ ਜ਼ਿੰਦਗੀ 'ਚ ਇਹੋ ਕੰਮ ਨਹੀਂ ਕੀਤੇ।
ਬਾਕੀ ਜੇ ਗੱਲ ਸੁਣ, ਗੱਲ ਤੇ ਸੁਣੋ ਮੇਰੀ, ਮੈਂ ਨਹੀਂ ਉਹ ਤੁਹਾਨੂੰ ਗੱਲ ਆ, ਤੁਹਾਡਾ ਕਹਿਣ ਦਾ ਤੇ ਫਰਜ਼ ਨਹੀਂ, ਤੁਹਾਡੇ ਛੋਟੇ ਵੀਰ ਆ।
ਨਹੀਂ ਨਹੀਂ ਨਹੀਂ, ਹਾਂ
ਜੇ ਵੀ ਕੋਈ ਪਾਰਟੀ ਸ਼ਾਰਟੀ ਲੈਣੀ ਤੇ ਲੈ ਲਓ ਵਿੱਚੋਂ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਹੀ ਨਹੀਂ ਕੀਤਾ।
ਉਹ ਨਹੀਂ ਭਾਜੀ ਕੁਲਬੀਰ ਦੱਸਾਂ ਮੈਂ ਆਪਾਂ ਤੁਸੀਂ ਆਪਣੇ ਭਰਾ ਜੇ ਵੈਸੇ ਜੀ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਤਾਂ ਨਾ ਕਰਦੇ ਹੀ ਆ। ਉਹਨਾਂ ਦੋ ਲੱਖ ਰੁਪਈਆ ਦਿੱਤਾ, ਆਪਾਂ ਲੱਖ ਦਿੱਤਾ, ਉਹਨਾਂ ਲੱਖ ਕੋਲੋਂ ਪਾ ਕੇ ਤੁਹਾਨੂੰ ਦੋ ਲੱਖ ਦੇ ਦੇਣਾ।
ਨਹੀਂ ਨਹੀਂ, ਉਦਾਂ ਵੈਸੇ ਮੈਂ ਭਾਜੀ ਤੁਹਾਡੇ ਨਾਲ ਗੱਲ ਕਰਨਾ ਸਰਸਰੀ ਤੌਰ ਤੇ, ਕਿਉਂ ਸਾਡੇ ਕੋਲ
ਅੱਗੇ ਵੀ ਉਹਨੇ ਜਿਹੜਾ ਪੰਜ ਲੱਖ ਦਿੱਤਾ, ਆਪਾਂ ਨੂੰ ਕਿਹੜਾ ਪੁੱਛ ਕੇ ਦਿੱਤਾ? ਜਿਹੜੀ ਸਿੱਧੀ ਗੱਲ ਹੈ।
ਕਿਉਂਕਿ ਉਹ ਉਹ ਅਸੀਂ ਹੁਣ ਸਰਪੰਚ ਸਾਡੇ ਕੋਲ ਆਉਂਦੇ ਜੂ ਆਖਦੇ ਵੀਹ ਦੇ ਦੋ, ਤੀਹ ਦੇ ਦੋ, ਚਾਲੀ ਦੇ ਦੋ, ਸਿੱਧੀ ਨਹੀਂ ਵੈਸੇ ਭਰਾ ਨਾਲ ਗੱਲ ਕੀਤੀ ਆ।
ਆ ਇਹ ਤਾਂ ਗੱਲ ਨਹੀਂ ਨਹੀਂ ਆਪਾਂ ਇਹੋ ਜਿਹਾ ਕੰਮ ਨਹੀਂ, ਆਪਾਂ ਨਹੀਂ ਇਹੋ ਜਿਹਾ ਕੰਮ ਕੀਤਾ, ਨਾ ਕਰਦੇ ਜ਼ਿੰਦਗੀ 'ਚ। ਆਪਣਾ ਸਾਫ ਸੁਥਰਾ ਅਕਸ਼ ਆ।
ਚਲੋ ਮਹਾਰਾਜ ਬਾਬਾ ਗੁਰੂ ਰਾਮਦਾਸ ਕਿਰਪਾ ਕਰੇ।
ਤਾਈਓ ਤੇ ਜਦੋਂ ਕੋ ਮਰਜ਼ੀ ਬਹਿ ਜਾਈਦਾ, ਧੱਕੇ ਨਾਲ ਵੀ ਕੰਮ ਲਈਦੇ ਆ।
ਬਾਕੀ ਉਹ ਭਾਜੀ ਬੰਦਾ ਦੇਣਾ ਜੀ ਸਾਨੂੰ, ਹਾਂ ਮਾਰ ਕੇ ਰੇਟ ਚੁੱਕ ਕੇ ਲਈਏ ਉਹਨੂੰ
ਬੰਦਾ ਦੇ ਦਾਂਗੇ ਤੁਹਾਨੂੰ, ਕੋਈ ਨਹੀਂ ਦੇ ਦੇਣੇ ਬੰਦਾ। ਬੰਦੇ
ਤੇ ਨਾਲ ਚੰਡੀਗੜ੍ਹ ਮਾਰੀ ਗੇੜਾ
ਮਾਰਦੇ ਨੇ ਭਾਵੇਂ ਮੇਰੇ ਵੱਲੋਂ ਸਵੇਰੇ ਚੱਲ ਪਾਓ, ਮੇਰੇ ਕੇਸ ਅੜੇ ਸੀ ਤਾਂ ਕਰਕੇ।
ਆਹੋ ਚੱਲ ਕਰਾ ਕੇ ਲਿਆਈਏ। ਆਹੋ ਕੇਸ ਦਾ ਕੋਈ ਨਹੀਂ, ਪਰਲੀ ਸਾਈਡ ਚੱਲੀਏ ਆਪਾਂ ਨੂੰ ਇੱਥੇ
ਨਹੀਂ, ਮੇਰੇ ਅੰਦਰ ਹੀ ਹੈ, ਸੈਸ਼ਨ ਤੇ ਜਾਣਾ।
ਸੈਸ਼ਨ, ਚਲੋ ਚੱਲੀਏ, ਚੱਲ ਅੱਗੇ
ਦੋ ਵੱਜ ਗਏ, ਵਕੀਲ ਆਉਣ ਵਾਲਾ ਹੋਣਾ ਮੇਰਾ।
ਗੱਡੀ ਲਵੀ ਤੂੰ ਲਾ ਲੇਗਾ ਸਾਈਡ ਤੇ ਕਿਤੇ ਕੋਈ ਲਾ ਲੈਣਾ। ਆਹੋ ਗੇਟ ਕਿੱਥੇ ਆ? ਗੱਗਲੇ ਬੰਨੇ ਗੇਟ
ਅੱਗੇ ਆ ਬਾਪੂ, ਇਹ ਜੱਜਾਂ ਦਾ, ਇਹ ਜੱਜਾਂ ਦਾ।
ਫੇਰ ਆਉਣਾ ਨਹੀਂ ਕੁਲਬੀਰ ਸਿੰਘ ਦੋਵਾਂ ਦੇ, ਮੈਨੂੰ ਤਾਂ ਪਤਾ ਨਹੀਂ।
ਨਹੀਂ, ਮੈਂ ਤਾਂ ਕ੍ਰੋਸ ਹੀ ਤਾਂ ਕਰਕੇ।
ਨਹੀਂ ਨਹੀਂ, ਤੁਹਾਡੇ ਸਾਡੇ ਕੋਲ ਆਉਣਾ ਨਹੀਂ, ਕੀ ਲੋੜ ਸੀ ਆਉਣ ਦੀ?
ਹਾਂ ਆ ਇਹ ਤੇ ਮੈਂ
ਵੈਸੇ ਵੀ ਟਾਈਮ ਥੋੜਾ ਖਰਾਬ ਕਰਨਾ ਕਿ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸਿਆ ਮੇਰਾ ਕ੍ਰੋਸ ਹੈ, ਵਕੀਲ ਆ ਗਿਆ ਤੇ ਕ੍ਰੋਸ ਹੋ ਜਾਣਾ।
ਉਹ ਫਿਰ ਭਾਜੀ ਲਾਭ ਤੋਂ ਮੈਨੂੰ ਕਹਿਣ ਲੱਗ ਪੈਂਦਾ ਵੀ ਆਉਂਦਾ ਤੁਹਾਡੇ ਕੋਲ ਕੋਈ ਨਹੀਂ।
ਗੱਡੀ ਉਹ ਗਾੜੀ ਸਾਈਡ ਤੇ ਲਾ ਲਈ ਚੰਗਾ।
ਜਿਹੜੀ ਗੱਲ ਆ, ਆਏ ਓਏ।
ਸਾਈਡ ਤੇ ਲਾ ਲਾ ਬੰਦ ਕਰ। ਗਏ ਆਪਣੇ ਭਾਈ ਕੁਲਦੀਪ ਅੱਗੇ ਵੀ ਤੂੰ ਅੱਗੇ ਤਾਂ ਭਰਿਆ ਸੀ ਪੰਜ ਦਾ ਪਹਿਲੋਂ।
ਹੂੰ। ਉਹ ਅੱਗੇ ਵੀ ਪਹਿਲਾਂ ਮੈਂ ਹੋਏ ਪੈਸੇ ਭਰਨੇ, ਹੋਰ ਨਹੀਂ, ਮੈਨੂੰ ਪੈਸੇ ਵਾਪਸ ਕਰ ਦਿੰਦੇ ਆ। ਸਰਪੰਚ ਦਾ ਭਣੇਵਾ ਉਹ ਭਣਵਈਆ ਆ,
ਚਲੋ ਇਦਾਂ ਉਹ ਬਸ ਠੀਕ ਹੈ।
ਸਰਪੰਚ ਦਾ ਇਹ ਭਣਵਈਆ ਆ। ਇਹ ਦੁੱਧ ਦਾ ਕੰਮ ਕਰਦਾ, ਪਿਓ ਨੇ ਇਹਨੂੰ ਦਿੱਤਾ ਲਿਆ ਕੁਛ ਨਹੀਂ।
ਡੇਰੀ ਉਹਦੀ
ਹਾਂ, ਹੋਰ ਗੱਲ ਕੋਈ।
ਉਹਨਾਂ ਦਾ ਉਹ ਜਿਹੜਾ ਉੱਥੇ ਨਹੀਂ ਪਤਾ।
ਮੈਂ ਤਾਂ ਬੈਠਾ ਚੈਂਬਰ 'ਚ, ਉਹ ਆਂਦਾ ਸੀ ਘਰ ਨੂੰ ਗਏ ਸੀ, ਉਹਨਾਂ ਦੀ ਘਰ ਦੀ ਨੂੰ ਕੈਂਸਰ ਨਿਕਲ ਆਈ।
ਅੱਛਾ।
ਤੇ ਮੈਨੂੰ ਆਂਦਾ ਸੀ ਮੈਂ ਆ ਜਾਣਾ ਹੁਣੇ ਹੀ, ਤੇ ਕਰ ਲੈਨੇ।
ਹੁਣ ਸਾਡਾ ਤੁਹਾਨੂੰ ਕੁਲਦੀਪ ਭਾਜੀ ਵਾਹ ਪੈ ਜਾਣਾ ਪੂਰਾ।
ਉਹ ਕੋਈ ਗੱਲ।